ਮੈਂ ਤਾਂ ਮੁਫਤ ਦਾ ਵਕੀਲ ਹਾਂ, ਮੈਂ ਤਾਂ ਆਪ ਕਿਸਾਨ ਹਾਂ, ਪਰ ਜਿੰਨਾ ਕੁ ਮੈਂ ਪੜ੍ਹਿਆ, ਜਿੰਨਾ ਕੁ ਮੈਂ ਸਮਝਿਆ, ਉਹਦੇ ਵਿੱਚ ਪੰਜਾਬ ਦੀ ਕੋਈ ਵੀ ਜਿਨਸ ਪ੍ਰਭਾਵਿਤ ਹੈ ਨਹੀਂ ਸਰ। ਰੱਤੀ ਭਰ ਵੀ ਆਂਚ ਪੰਜਾਬ ਦੇ ਕਿਸਾਨ ਨੂੰ ਉਹਦੇ 'ਚ ਨਹੀਂ ਆਈ।
ਟਰੇਡ ਡੀਲ ਅਮਰੀਕਾ ਤੋਂ ਪਤਾ ਲੱਗੀ, ਭਾਰਤ ਸਰਕਾਰ ਨੇ ਕੁਝ ਵੀ ਨਹੀਂ ਦੱਸਿਆ ਇੱਥੋਂ ਦੇ ਵਾਸੀਆਂ ਨੂੰ। ਉੱਥੋਂ ਦਾ ਟਵੀਟ ਆਉਂਦਾ ਵਾ ਤੇ ਉਸ ਤੋਂ ਬਾਅਦ ਰੌਲਾ ਪੈਂਦਾ ਪਾਰਲੀਮੈਂਟ ਤੇ, ਫਿਰ ਪਿਊਸ਼ ਗੋਇਲ ਬੋਲਦੇ ਨੇ, ਉਹ ਜੋ ਉਹਨਾਂ ਨੂੰ ਬੁਲਾਇਆ ਜਾਂਦਾ ਤੋਤੇ ਦੀ ਤਰ੍ਹਾਂ। ਜਿਹੜੇ ਕਹਿੰਦੇ ਆ ਵੀ ਸੋਇਆਬੀਨ ਨਹੀਂ ਮੰਗਾਉਂਦੇ, ਸੋਇਆਬੀਨ ਤੋਂ ਤੇਲ ਮੰਗਾ ਲਾਂਗੇ। ਜਿਹੜੇ ਕਹਿੰਦੇ ਵੀ ਮੱਕਾ ਨਹੀਂ ਮੰਗਾਉਂਦੇ, ਮੱਕੇ ਨਾਲ ਜੁੜੇ ਪ੍ਰੋਡਕਟ ਮੰਗਾ ਲਾਂਗੇ। ਜਿਹੜਾ ਕਹਿੰਦੇ ਵੀ ਐਪਲ ਨਹੀਂ ਮੰਗਾਉਂਦੇ, ਸੌ ਰੁਪਏ ਦੇ ਉੱਤੇ ਵਾਲਾ ਐਪਲ ਮੰਗਾ ਲਾਂਗੇ, ਵੀ ਇੱਥੋਂ ਵਾਲਾ ਸੇ ਨੂੰ ਬਦਨਾਮ ਕਰਕੇ ਜੰਮੂ ਕਸ਼ਮੀਰ ਵਾਲੇ ਨੂੰ ਤੇ ਸੌ ਰੁਪਏ ਐਪਲ ਵਾਲਾ ਉੱਥੋਂ ਮੰਗਾਇਆ ਜਾਵੇ। ਇਹ ਨੇ ਬਾਰੀ ਲਾਤੀ, ਬੂਹਾ ਜਦੋਂ ਮਰਜ਼ੀ ਲਾ ਦੇਣਗੇ। ਉਧਰ ਦੇ ਜਿਹੜਾ ਚੀਫ ਸੈਕਟਰੀ ਆ, ਉਹ ਵਧਾਈ ਦੇ ਰਿਹਾ ਆਪਦੇ ਕਿਸਾਨਾਂ ਨੂੰ ਵੀ ਤੁਹਾਨੂੰ ਬਹੁਤ ਵੱਡੀ ਮੰਡੀ ਜਿਹੜੀ ਆ ਭਾਰਤ ਦੇ ਵਿੱਚ ਲੱਭ ਗਈ ਆ ਤੇ ਬਹੁਤ ਆਮਦਨ ਹੋ ਰਹੀ ਆ ਅਮਰੀਕਾ ਦੇ ਕਿਸਾਨਾਂ ਨੂੰ। ਅਮਰੀਕਾ ਦੇ ਕਿਸਾਨ ਸਾਹਮਣੇ ਪੰਜਾਬ ਦਾ, ਭਾਰਤ ਦਾ ਕਿਸਾਨ ਟਿਕ ਨਹੀਂ ਸਕਦਾ। ਸਾਡੇ ਤੋਂ ਐਵਰੇਜ ਡੇਢ ਕਿੱਲਾ ਪੈਲੀ ਆ, ਉਧਰ ਉਹਨਾਂ ਕੋਲ ਪੰਜ ਸੌ ਏਕੜ ਪੈਲੀ ਆ। ਸਾਨੂੰ ਸਬਸਿਡੀ ਮਿਲਦੀ ਆ ਬਾਰਾਂ ਹਜ਼ਾਰ ਰੁਪਿਆ, ਉਧਰ ਡੇਢ ਕਰੋੜ ਰੁਪਿਆ ਮਿਲਦੀ ਆ। ਅਸੀਂ ਉਹਨਾਂ ਸਾਮਰਾਜ ਮੁਲਕ ਸਾਹਮਣੇ ਨਹੀਂ ਟਿਕ ਸਕਦੇ। ਆਪਦੇ ਕਿਸਾਨ ਨੂੰ, ਆਪਦੇ ਦੁਕਾਨਦਾਰ ਨੂੰ, ਆਪਦੇ ਛੋਟੇ ਵਪਾਰੀ ਨੂੰ, ਲੋਕਾਂ ਨੂੰ ਬਚਾਉਣ ਕਰਕੇ ਅੱਜ ਜਿਹੜਾ ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼ ਜਥੇਬੰਦੀ ਵੱਲੋਂ ਪੁਤਲੇ ਸਾੜੇ ਜਾ ਰਹੇ। ਵੇਖਿਓ ਜੀ, ਅੱਜ ਸ਼ੁਰੂਆਤਾਂ ਹੋ ਰਹੀਆਂ ਨੇ, ਵੱਡੇ ਸੰਘਰਸ਼ ਆ ਜਿਹੜੇ ਆਉਣ ਵਾਲੇ ਦਿਨਾਂ 'ਚ ਵੇਖਣਗੇ।
ਆਪਣੇ ਤੇ ਆਪਣੇ ਮੋਦੀ ਨੇ ਰਲ ਕੇ ਜਿਹੜਾ ਆ ਇੱਕ ਆਪਣੇ ਡੀਲ ਕੀਤੀ ਆ, ਇਹ ਬਹੁਤ ਹੀ ਘਟੀਆ ਡੀਲ ਆ ਅਤੇ ਇਹ ਕਿਸਾਨਾਂ ਦੇ ਬਿਲਕੁਲ ਹੱਕ ਦੇ ਵਿੱਚ ਨਹੀਂ, ਕਿਸਾਨ ਮਾਰੂ ਆ ਜੇ ਡੀਲ ਜਿਹੜੀ ਆ। ਡੀਲ ਕਾਹਦੀ? ਡੀਲ ਵੇਖੋ ਜੀ, ਇਹਨਾਂ ਨੇ ਕੀ ਕਿਹਾ ਵੀ ਅਸੀਂ ਜਿਹੜਾ ਉੱਥੋਂ ਮਾਲ ਜਿਹੜਾ ਉੱਥੋਂ ਕੋਈ ਵੀ ਚੀਜ਼ ਭੇਜਾਂਗੇ ਅਮਰੀਕਾ ਤੋਂ, ਉਹਦਾ ਜਿਹੜਾ ਇੱਥੇ ਆਊਗਾ ਉਹ ਜ਼ੀਰੋ ਪਰਸੈਂਟ ਉਹ ਵੈਟ ਤੇ ਲੱਗੂਗਾ ਤੇ ਜਿਹੜਾ ਇੱਥੋਂ ਜਾਊਗਾ ਉਹ ਅਠਾਰਾਂ ਪਰਸੈਂਟ ਲੱਗੂਗਾ। ਤੇ ਨਾਲੇ ਆਂਦੇ ਸੀ ਵੀ ਅਸੀਂ ਇਸ ਚੀਜ਼ ਨੂੰ ਆਪਣੇ ਕਿਸਾਨੀ ਨੂੰ ਇਸ ਚੀਜ਼ ਤੋਂ ਬਾਹਰ ਰੱਖਿਆ ਆ, ਪਰ ਇਹਨਾਂ ਨੇ ਬਾਹਰ ਨਹੀਂ ਰੱਖਿਆ। ਇਹਨਾਂ ਨੇ ਕਿਹਾ ਵੀ ਜੇ ਅਸੀਂ ਉੱਥੋਂ ਅਸੀਂ ਬਿਲਕੁਲ ਮੱਕੀ ਨਹੀਂ ਭੇਜਾਂਗੇ, ਮੱਕੀ ਦੇ ਨਾਲ ਬਣੇ ਜਿੰਨੇ ਵੀ ਪ੍ਰੋਡਕਟ ਆ ਉਹ ਭੇਜੇ ਜਾਣਗੇ। ਅਸੀਂ ਸੋਇਆਬੀਨ ਨਹੀਂ ਭੇਜਾਂਗੇ, ਸੋਇਆਬੀਨ ਤੋਂ ਦਾ ਜਿਹੜਾ ਤੇਲ ਆ ਉਹ ਭੇਜਾਂਗੇ। ਇਹ ਬਹੁਤ ਹੀ ਮਾੜੀ ਇਹ ਜਿਹੜੀ ਇਹਨਾਂ ਦੀ ਡੀਲ ਹੋਈ ਆ ਤੇ ਇਹਨਾਂ ਦਾ ਜਿਹੜਾ ਅਮਰੀਕਾ ਦਾ ਕਿਸਾਨ ਆ ਉਹ ਕਿਤੇ ਜਿਹੜਾ ਆ ਇੱਥੋਂ ਨਾਲੋਂ ਅਮੀਰ ਕਿਸਾਨ ਆ। ਇੱਥੋਂ ਦਾ ਜਿਹੜਾ ਕਿਸਾਨ ਆ ਉਹ ਕਦੀ ਵੀ ਅਮਰੀਕਾ ਦੇ ਕਿਸਾਨ ਦਾ ਬਰਾਬਰੀ ਨਹੀਂ ਕਰ ਸਕਦਾ, ਕਿਉਂਕਿ ਪਹਿਲੀ ਗੱਲ ਵੀ ਜਿਹੜਾ ਇੱਥੋਂ ਦਾ ਕਿਸਾਨ ਉਹਦੇ ਕੋਲ ਅੱਧਾ ਏਕੜ ਤੋਂ ਡੇਢ ਏਕੜ ਜ਼ਮੀਨ ਆ ਤੇ ਜਿਹੜਾ ਉੱਥੋਂ ਦਾ ਕਿਸਾਨ ਆ ਉਹ ਕਾਰਪੋਰੇਟ ਘਰਾਣੇ ਆ, ਉਹਨਾਂ ਘੱਟੋ ਘੱਟੋ ਘੱਟ ਵੀ ਪੰਜ ਸੌ ਤੋਂ ਲੈ ਕੇ ਹਜ਼ਾਰਾਂ ਏਕੜ ਦੇ ਤੱਕ ਉਹ ਜਿਹੜੀ ਉਹ ਆਪਣੇ ਉੱਥੇ ਕਾਸ਼ਤ ਕਰਨ ਡਏ ਆ ਜੀ। ਤੀਜੀ ਗੱਲ ਇਹ ਆ ਜੀ, ਜਿਹੜਾ ਇੱਥੋਂ ਦਾ ਸਬਸਿਡੀ ਆ ਜਿਹੜੀ ਇੱਥੋਂ ਦੀ ਗੌਰਮੈਂਟ ਆ ਉਹ ਸਾਨੂੰ ਸਿਰਫ ਬਾਰਾਂ ਹਜ਼ਾਰ ਰੁਪਇਆ ਸਾਲ ਦਾ ਦੇਣ ਡਈ ਆ ਤੇ ਜਿਹੜੀ ਟਰੰਪ ਸਰਕਾਰ ਆ, ਅਮਰੀਕਾ ਦੀ ਸਰਕਾਰ ਆ, ਉਹ ਉਹਨਾਂ ਨੂੰ ਸਾਲਾਨਾ ਜਿਹੜਾ ਸਾਲ ਦਾ ਇੱਕ ਕਰੋੜ ਰੁਪਇਆ ਜਿਹੜਾ ਪਲੱਸ ਉਹਨਾਂ ਨੂੰ ਦੇਣ ਡਈ ਆ। ਇੱਥੋਂ ਵਾਲਾ ਕਿਸਾਨ ਜਿਹੜਾ ਆ ਉਹ ਕਿਸ ਤਰ੍ਹਾਂ ਉੱਥੋਂ ਵਾਲੇ ਕਿਸਾਨ ਦਾ ਆਪਣਾ ਮੁਕਾਬਲਾ ਕਰ ਸਕਦਾ ਹੈ?
ਕਿਸ ਤਰ੍ਹਾਂ ਵਿਰੋਧ ਜਤਾਇਆ ਗਿਆ ਜੀ?
ਵੇਖੋ ਜੀ, ਅਸੀਂ ਉਹਨਾਂ ਦੇ ਟਰੰਪ ਦਾ ਤੇ ਮੋਦੀ ਦਾ ਜਿਹੜਾ ਆ ਆਪਣੇ ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚ ਜਿਹੜੇ ਆ ਉਹ ਪੁਤਲੇ ਫੂਕ ਕੇ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ On Sky TV ਦੇ ਨਾਲ।